ਸ਼੍ਰੀ ਅਕਾਲ ਜੀ, ਆਦਾਬ, ਨਮਸਤੇ, ਗੁੱਡ ਮਾਰਨਿੰਗ। ਲਓ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਮਾਰਨਿੰਗ ਦਾ ਟਾਈਮ ਹੋ ਗਿਆ ਤੇ ਆਪਾਂ ਵਲੌਗ ਅੱਜ ਸ਼ੁਰੂ ਕੀਤਾ ਕਿਚਨ ਚੋਂ, ਕਿਉਂਕਿ ਅੱਜ ਆਪਾਂ ਇੱਥੇ ਬਣਾ ਰਹੇ ਹਾਂ ਪੂਰੀਆਂ। ਪੂਰੀਆਂ ਬਣਾਉਣ ਲੱਗੇ ਹੋਏ ਹਾਂ, ਜਿਸ ਵਾਸਤੇ ਮੈਂ ਤੇਲ ਕਲਕਾਉਣਾ ਰੱਖਤਾ ਆ। ਇੱਧਰ ਛੋਲਿਆਂ ਦੀ, ਕਾਲੇ ਛੋਲਿਆਂ ਦੀ ਸਬਜ਼ੀ ਬਣਾ ਲਈ ਆ, ਕਿਉਂਕਿ ਜਿਹੜੇ ਚਿੱਟੇ ਛੋਲੇ ਹੁੰਦੇ ਆ ਉਹ ਹੈ ਨਹੀਂ ਸੀਗੇ। ਤੇ ਅੱਜ ਮੇਰੇ ਬੇਟੇ ਦੀ ਪਸੰਦ ਤੇ ਛੋਲੇ ਪੂਰੀਆਂ ਬਣ ਰਹੇ ਆ ਜੀ। ਹਾਲਾਂਕਿ ਉਹਨੂੰ ਪਸੰਦ ਹੈ ਕਾਬਲੀ ਛੋਲੇ, ਪਰ ਉਹ ਹੈ ਨਹੀਂ ਸੀਗੇ, ਤੇ ਇਸ ਕਰਕੇ ਮੈਂ ਕਾਲੇ ਛੋਲਿਆਂ ਦੀ ਸਬਜ਼ੀ ਬਣਾਈ ਹੈ ਜੀ। ਤੇ ਅੱਜ ਵਾਲਾ ਵਲੌਗ ਤੁਸੀਂ ਪੂਰਾ ਜ਼ਰੂਰ ਦੇਖਣਾ ਜੀ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਕਿਹੋ ਜਿਹਾ ਲੱਗਿਆ ਵਲੌਗ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਜੀ, ਅੱਜ ਬਣ ਰਹੀਆਂ ਪੂਰੀਆਂ, ਹੁਣ ਲੱਗੇ ਹੋਏ ਆ ਵਾਹਿਗੁਰੂ ਦਾ ਨਾਮ ਲੈ ਕੇ। ਜੇ ਜਿਸ ਨੂੰ ਪਸੰਦ ਹੈ ਪੂਰੀਆਂ ਖਾ ਲਓ ਆ ਕੇ। ਮਨਵੀਰ ਦੇ ਨਾਮ ਤੇ ਫੁੱਲੀ ਨਹੀਂ, ਮਨਵੀਰ ਦੀ ਪੂਰੀ ਫੁੱਲੀ ਨਹੀਂ। ਪਹਿਲਾਂ ਬਹੁਤ ਪਾਪਾ ਖਾ ਕੇ ਗਏ ਨਾ, ਬਹੁਤ ਵਧੀਆ ਬਣੀਆਂ, ਫੁੱਲੀਆਂ ਫੁੱਲੀਆਂ। ਲੋ ਵੀ, ਅੱਜ ਮਨਵੀਰ ਦੀ ਫਰਮਾਇਸ਼ ਤੇ ਬਣੀਆਂ ਛੋਲੇ ਪੂਰੀਆਂ।
ਅੱਜ ਆਪਣੇ ਛੱਤ ਤੇ ਸੋਲਰ ਪਲੇਟਾਂ ਦਾ ਸਟੈਂਡ ਬਣਾ ਰਹੇ ਆ।
ਰਾਮ ਰਾਮ। ਦੇਖੋ, ਅੱਜ ਸਾਡਾ ਹੀਰੀਆ ਬਾਈ ਸੋਲਰ ਪਲੇਟਾਂ ਲਗਵਾ ਰਿਹਾ ਸਾਡੇ ਨਾਲ, ਹੈ ਕਿ ਨਹੀਂ ਹੀਰੀਆ ਬਾਈ?
ਤੇ ਦੁਪਹਿਰ ਦੇ ਦੋ ਵਜੇ ਦਾ ਟਾਈਮ ਹੋ ਗਿਆ ਸੀਗਾ। ਮੈਂ ਚਾਹ ਬਣਾਉਣ ਲੱਗੀ ਸੀਗੀ ਤੇ ਨਾਲ ਹੀ ਹੁਣ ਫੁਲਕਾ ਤਿਆਰ ਕਰਨਾ ਸੀਗਾ, ਕਿਉਂਕਿ ਮਿਸਤਰੀ ਲੱਗੇ ਹੋਏ ਆ ਛੱਤ ਤੇ, ਜਿਹੜੀਆਂ ਸੋਲਰ ਪਲੇਟਾਂ ਉਹਨਾਂ ਦਾ ਸਟੈਂਡ ਜਿਹੜਾ ਸੈੱਟ ਕਰ ਰਹੇ ਆ, ਹਨਾ। ਪਲੇਟਾਂ ਤਾਂ ਆਪਣੇ ਪਹਿਲਾਂ ਦੀਆਂ ਲੱਗੀਆਂ ਹੋਈਆਂ, ਪਰ ਸਟੈਂਡ ਜਿਹੜਾ ਨਹੀਂ ਬਣਾਇਆ ਸੀ। ਸਟੈਂਡ ਹੋਵੇ ਤਾਂ ਚਲੋ ਵਧੀਆ ਰਹਿੰਦਾ, ਧੁੱਪ ਵਗੈਰਾ ਵਧੀਆ ਲੱਗਦੀ ਰਹਿੰਦੀ ਗਰਮੀ ਸਿਆਲ ਦੇ ਵਿੱਚ ਪਲੇਟਾਂ ਨੂੰ, ਅਤੇ ਵੈਸੇ ਵੀ ਫਿਰ ਰੇਤਾ ਮਿੱਟੀ ਆ ਜਿਹੜਾ ਉਹ ਨਹੀਂ ਜ਼ਿਆਦਾ ਪੈਂਦਾ ਗਾ। ਅਤੇ ਇਸ ਕਰਕੇ ਅੱਜ ਲੱਗੇ ਹੋਏ ਸੀਗੇ ਅਤੇ ਉਹਨਾਂ ਨੇ ਹੁਣ ਫੁਲਕਾ ਖਾਣਾ ਸੀਗਾ, ਕਿਉਂਕਿ ਆਪਾਂ ਪਿੰਡਾਂ ਵਾਲੇ ਤਾਂ ਸਵੇਰੇ ਖਾ ਲੈਂਦੇ ਹਾਂ, ਲੇਕਿਨ ਜਿਹੜੇ ਸ਼ਹਿਰੀਏ ਹੁੰਦੇ ਆ ਉਹ ਬ੍ਰੇਕਫਾਸਟ ਕਰਦੇ ਆ ਨਾ, ਲੰਚ ਦੁਪਹਿਰ ਨੂੰ ਹੀ ਖਾਂਦੇ ਆ। ਅਤੇ ਇਸ ਕਰਕੇ ਉਹ ਸ਼ਹਿਰ ਦੇ ਸੀਗੇ ਅਤੇ ਇਸ ਕਰਕੇ ਉਹਨਾਂ ਲਈ ਹੁਣ ਮੈਂ ਲੰਚ ਬਣਾ ਰਹੀ ਹਾਂ। ਅਤੇ ਦੂਸਰਾ ਜੇ ਅਸੀਂ ਲਏ ਸੀਗੇ ਪਿਆਜ਼, ਅਤੇ ਪਿਆਜ਼ ਵਾਲੇ ਵੀ ਜਿਹੜੇ ਦੂਰੋਂ ਆਉਂਦੇ ਪਿਆਜ਼ ਲੈ ਕੇ, ਅਤੇ ਉਹਨਾਂ ਨੇ ਵੀ ਫੁਲਕਾ ਖਾਣਾ ਸੀਗਾ, ਇਸ ਕਰਕੇ ਮੈਂ ਉਹਨਾਂ ਵਾਸਤੇ ਵੀ ਤਿਆਰ ਕਰ ਰੱਖਿਆ ਸੀਗਾ। ਸਬਜ਼ੀ ਵਗੈਰਾ ਬਣਾ ਰੱਖੀ ਸੀ, ਬਸ ਫੁਲਕਾ ਬਣਾਉਣ ਲੱਗੀ ਹੋਈ ਸੀਗੀ। ਅਤੇ ਇਹ ਦੇਖੋ ਜੀ, ਮੈਂ ਇੱਧਰ ਚੌਂਕੇ 'ਚ ਕੰਮਕਾਜ ਕਰ ਰਹੀ ਸੀ ਅਤੇ ਇਹ ਪਤਾ ਨਹੀਂ ਮਿਸਤਰੀ ਕੀ ਯੂਜ਼ ਕਰਦੇ ਇਹਦਾ, ਅਤੇ ਇਹ ਉੱਤੋਂ ਛੱਤ ਤੋਂ ਡਿੱਗ ਗਈ। ਸ਼ੁਕਰ ਹੈ ਮੈਂ ਕਿਹਾ ਮੇਰੇ ਸਿਰ 'ਚ ਨਹੀਂ ਵੱਜ ਗਈ, ਨਹੀਂ ਤਾਂ ਮੇਰਾ ਤਾਂ ਅੱਜ ਸਿਰ ਪਾੜ ਜਾਣਾ ਸੀਗਾ ਅਤੇ ਨੁਕਸਾਨ ਹੋ ਜਾਣਾ ਸੀਗਾ, ਪਰ ਬ ਬਚਾਅ ਹੋ ਗਿਆ, ਮੈਂ ਪਹਿਲਾਂ ਟੱਪ ਗਈ ਇੱਥੋਂ। ਅਤੇ ਇਹਨੂੰ ਕਹਿੰਦੇ ਪਤਾ ਨਹੀਂ ਕੀ ਆ, ਮੈਨੂੰ ਤਾਂ ਯਾਦ ਜਿਹਾ ਨਹੀਂ ਗਾ, ਪਰ ਇੰਨਾ ਵੀ ਸ਼ੁਕਰ ਆ ਉਹਨਾਂ ਦੇ ਹੱਥੋਂ ਛੁੱਟ ਗਿਆ ਅਤੇ ਡਿੱਗ ਗਿਆ।
ਤੇ ਲਓ ਜੀ, ਕੰਮ ਅੱਜ ਕਾਫੀ ਹੋ ਗਿਆ ਸੀਗਾ ਤੇ ਇਸ ਕਰਕੇ ਕੱਪੜੇ ਵੀ ਕਾਫੀ ਇਕੱਠੇ ਹੋ ਗਏ ਪ੍ਰੈਸ ਕਰਨ ਵਾਲੇ। ਤੇ ਇੱਧਰ ਮੈਂ ਹੁਣ ਹਨੇਰੇ ਹੋਏ ਲੱਗੀ ਹੋਈ, ਸਾਰੇ ਕੰਮ ਕਾਜ ਕਰਨ ਤੋਂ ਬਾਅਦ ਕੱਪੜੇ ਪ੍ਰੈਸ ਕਰ ਰਹੀ ਸੀਗੀ ਤੇ ਕਾਫੀ ਤੇ ਮੈਂ ਕਰਕੇ ਰੱਖ ਲਏ ਸੀਗੇ ਤੇ ਇੱਕ ਦੋ ਸੂਟ ਰਹਿੰਦੇ ਸੀਗੇ। ਮੈਂ ਕਿਹਾ ਚਲੋ ਇਹਨਾਂ ਦਾ ਵੀ ਕੰਮ ਨਿਬੇੜ ਹੀ ਦੇਵਾਂ ਨਾ, ਕਿਉਂਕਿ ਸਿਆਲਾਂ ਦੇ ਦਿਨ ਆ, ਛੋਟੇ ਛੋਟੇ ਦਿਨ ਆ, ਕੰਮ ਕਾਫੀ ਹੋ ਜਾਂਦਾ ਆ। ਤੇ ਵੈਸੇ ਵੀ ਅੱਜ ਤਾਂ ਮਿਸਤਰੀ ਦਿਹਾੜੀਏ ਕਰਨ, ਰੋਟੀ ਪਾਣੀ ਦਾ ਕੰਮ ਕਾਫੀ ਹੋ ਗਿਆ ਤੇ ਇਸ ਕਰਕੇ ਮੇਰਾ ਟਾਈਮ ਨਹੀਂ ਲੱਗਿਆ ਗਾ। ਫਿਰ ਜੇ ਮੈਂ ਰੱਖੀ ਛੱਡਦੀ, ਫਿਰ ਕਾ ਕਈ ਦਿਨ ਇਕੱਠੇ ਹੋ ਜਾਂਦੇ। ਵੈਸੇ ਵੀ ਦੋ ਕੁ ਦਿਨ ਮੈਂ ਘੋਲ ਜੀ ਕਰ ਗਈ, ਤਾਂ ਕਰਕੇ ਇਕੱਠੇ ਹੋ ਗਏ। ਫਿਰ ਮੈਂ ਸੋਚਿਆ ਚਲੋ ਇਹਨਾਂ ਨੂੰ ਕਰ ਹੀ ਦਿੰਦੀ ਹਾਂ, ਸਮੇਟ ਦਿੰਦੀ ਹਾਂ, ਕਿਉਂਕਿ ਖਲਾਰਾ ਜਿਹਾ ਵੀ ਫਿਰ ਪਿਆ ਵਧੀਆ ਜਿਹਾ ਨਹੀਂ ਲੱਗਦਾ। ਫਿਰ ਨਾ ਦਿਮਾਗ 'ਚ ਐਂ ਹੁੰਦਾ ਵੀ ਆਹ ਕੰਮ ਪਿਆ, ਉਹ ਕੰਮ ਪਿਆ, ਹਜੇ ਇਹ ਵੀ ਕਰਨਾ, ਉਹ ਵੀ ਕਰਨਾ ਨਾ। ਤੇ ਇਸ ਕਰਕੇ ਮੈਂ ਕਿਹਾ ਚਲੋ ਇਹ ਵਾਲਾ ਕੰਮ ਨਿਬੇੜ ਹੀ ਦਿੰਦੀ ਹਾਂ। ਤੇ ਸੋਲਰ ਪਲੇਟਾਂ ਜਿਹੜੀਆਂ ਤੁਹਾਨੂੰ ਮੈਂ ਵਿੱਚ ਦਿਖਾਊਂਗੀ, ਕਿਉਂਕਿ ਅੱਜ ਸਾਰਾ ਦਿਨ ਕੰਮਕਾਜ ਦੇ ਵਿੱਚ ਹੀ ਟੱਪ ਗਿਆ ਤੇ ਉੱਤੇ ਛੱਤ 'ਤੇ ਜਾਣ ਦਾ ਟਾਈਮ ਹੀ ਨਹੀਂ ਮਿਲਿਆ ਬਿਲਕੁਲ ਵੀ।
ਵਾਲੀ ਕਲਿੱਪ ਦੇ ਵਿੱਚ ਕੀ ਕਹਿੰਦੇ ਸੀਗੇ?
ਹਾਂ।
ਲਓ ਜੀ, ਬਾਜਰੇ ਦਾ ਫੁਲਕਾ ਬਣ ਰਿਹਾ। ਜਿਹਨੂੰ ਪਸੰਦ ਹੈ ਬਾਜਰੇ ਦਾ ਫੁਲਕਾ, ਖਾ ਲਓ ਆ ਕੇ। ਤੁਸੀਂ ਕੀ ਕਹਿ ਰਹੇ ਸੀਗੇ? ਰਾਮਾ ਸਬਜ਼ੀ?
ਦਹੀਂ ਹੈਗੀ ਉਹ ਕਿਆ?
ਹਾਂ, ਹੈਗੀ ਤਾਂ ਹੈ।
ਸਬਜ਼ੀ ਕੌਲੀ ਸੜ ਜੂਗੀ।
ਮੈਂ ਆ ਨਹੀਂ ਸਕਦਾ।
ਸਾਡਾ ਸ਼ਰੀਫ ਬੰਦਾ ਇਹਦਾ ਹੋਈ ਨਹੀਂ ਗਰਮ।
ਕੌਲੀ ਉਵੇਂ ਰੱਖੀ ਜਾਂਦੀ ਹੈ।
ਐਵੇਂ ਨਹੀਂ ਹੁੰਦੀ, ਫਰਾਈ ਪੈਨ ਚ ਪਾ ਕੇ ਕਰਨੀ ਸੀ। ਦੇਖ ਲੈ ਮਨਵੀਰ।
ਬਹੁਤ ਹੋਣਾ।
ਮਾਤਾ ਸਾਡੇ ਹੁਣ ਚੁੱਪ ਹੋ ਗਏ ਜਦੋਂ ਵਲੌਗ ਬਣਨਾ ਸ਼ੁਰੂ ਹੋ ਗਿਆ। ਦਹੀਂ ਆਹੀ ਆ, ਫਰਿੱਜ ਫਰਿੱਜ ਤਾਂ ਹੈ ਨਹੀਂ ਮੈਨੂੰ ਲੱਗਦਾ। ਕਿਵੇਂ ਰੋਟੀ ਟੁੱਟ ਗਈ?
ਭੈਣਾਂ ਗਈਆਂ ਨਾਨਕੇ, ਤੂੰ ਰਹਿ ਗਿਆ ਦਾਦਕੇ।
ਨਾਨਕੇ? ਕਿਹਦੇ ਨਾਨਕੇ ਜਾਣਾ?
ਭੈਣਾਂ ਗਈਆਂ ਨਾਨਕੇ,
ਅੱਛਾ,
ਇਹ ਰਹਿ ਇਹ ਰਹਿ ਗਿਆ ਦਾਦਕੇ।
ਹਾਂ, ਸਿਫਤ ਹੁਣ ਗਈਆਂ ਨਾਨਕੇ। ਇਹ ਤਾਂ ਤਿਆਰ ਹੈ ਜਾਣ ਨੂੰ।
ਜਾਂਦਾ ਹੀ ਨਹੀਂ।
ਹੂੰ ਲੈ ਕਹਿੰਦਾ ਸੀ ਮੰਮੀ ਆਪਾਂ ਨੀ ਜਾਣਾ, ਆਪਾਂ ਨੀ ਜਾਣਾ ਨਾਨਕੇ ਕਹਿੰਦਾ।
ਲੈ, ਇਹਨੂੰ ਤਾਂ ਦੋ ਘੱਲਦੀ ਸਾਂ, ਗਿਆ ਨਹੀਂ।
ਪੁੱਛ ਲਓ ਹਨਾ ਮਨਵੀਰ, ਕਹਿੰਦਾ ਸੀ ਨਾ।
ਤੇ ਫਿਰ ਜਾ ਵੜਦੇ, ਇੱਕ ਦਿਨ ਦੋ ਦਿਨ ਲਾਏ ਆਉਂਦੇ।
ਛੋਟੀਆਂ ਛੋਟੀਆਂ ਭੈਣਾਂ ਗਈਆਂ। ਤੁਸੀਂ ਠੀਕ ਹੋਵੋਗੇ ਫੇਰ ਹੀ ਆ।
ਮੇਰਾ ਠੀਕ ਦਾ ਕੀ, ਮੈਂ ਤਾਂ ਹੁਣ ਇਹ ਨਹੀਂ ਗੋਡੇ ਦਾ ਵਾਜਾ ਮਾਰੀ ਜਾਂਦਾ, ਆ ਜਾ ਰੁਪਈਏ ਜਿੰਨਾ ਥਾਂ ਤੈਨੂੰ ਚੀਕ ਪਈ ਜਾਂਦੀ।
ਗੋਡਾ ਹਨਾ ਬਣੇ ਰੁਪਈਏ ਜਿੰਨਾ ਥਾਂ।
ਜੇ ਮੇਰਾ ਪੋਤਾ ਹੋਵੇ ਫਿਰ ਜਾ, ਜੇ ਮੇਰਾ ਪੋਤਾ ਜਾਂਦਾ ਤੇ ਫਿਰ ਜਾਣ ਦੇਣਾ।
ਮੱਖਣੀ ਕਿਉਂ ਅਸੀਂ ਗੱਲਾਂ ਕਰੀ ਜਾਂਦੇ, ਕਿਉਂ ਬੰਦ ਕਰਾਂ? ਅਸੀਂ ਨੌ ਸੱਸ ਆਪਦੀਆਂ ਗੱਲਾਂ ਕਰ ਰਹੇ ਹਾਂ। ਪਾਣੀ ਲੈਣਾ ਲੈ। ਇਹ ਸਾਡਾ ਮੁੰਡਾ ਇੰਨਾ ਸੰਗਦਾ।
ਲਓ ਫੜ। ਬੈਕ ਹੈ, ਬੈਕ ਨਹੀਂ, ਇਧਰਲੀ ਸਾਈਡ ਨਹੀਂ, ਇਧਰਲੀ ਸਾਈਡ ਲੈ। ਸੱਚੀ ਮੈਂ ਵਿੱਚ ਲੈ ਲੈਣਾ, ਜਮਾ ਨਹੀਂ ਆਈ। ਦੇਖ ਲੈ, ਮੰਮੀ ਨੂੰ ਪੁੱਛ ਲੈ ਨਾ ਮੰਮੀ।
ਕਿਹਦੀ?
ਮਨਵੀਰ ਦੀ। ਐਡਾ ਖਰਾਬ ਹੈ, ਕਹਿੰਦਾ ਮੈਂ ਨਹੀਂ ਆਉਣਾ ਵੀਡੀਓ ਦੇ ਵਿੱਚ,
ਅੱਛਾ।
ਮੈਂ ਨਹੀਂ ਦਿਖਣਾ ਚਾਹੀਦਾ। ਚਲੋ ਜੀ, ਲੰਚ ਆਪਣਾ ਬਣ ਗਿਆ, ਥੋੜਾ ਟਾਈਮ ਬਾਅਦ ਮਿਲਾਂਗੇ ਹੁਣ। ਜੀ ਹੁਣ ਮੈਂ ਆਈ ਸੀ ਇੱਧਰ ਹਾਤੇ ਵਿੱਚ, ਪਾਥੀਆਂ ਲੈ ਕੇ ਜਾਣੀਆਂ ਸੀ, ਦਾਲ ਧਰਨੀ ਹੈ ਤੇ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ ਆ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਕੋਟੀ ਕੋਟੀ ਪ੍ਰਣਾਮ। ਛੋਟੇ ਛੋਟੇ ਸਾਹਿਬਜ਼ਾਦੇ ਆਪਾਂ ਨੂੰ ਇੰਨਾ ਕੁਛ ਸਿਖਾ ਗਏ ਕਿ ਕਿਸੇ ਤੋਂ ਝੁਕਣਾ ਨਹੀਂ ਚਾਹੀਦਾ, ਜ਼ੁਲਮ ਨੂੰ ਕਦੇ ਸਹਿਣਾ ਨਹੀਂ ਚਾਹੀਦਾ ਤੇ ਕੋਟੀ ਕੋਟੀ ਪ੍ਰਣਾਮ ਹੈ ਉਹਨਾਂ ਦੀ ਸ਼ਹੀਦੀ ਨੂੰ ਜੀ। ਤੇ ਲਓ ਜੀ, ਇੱਧਰ ਅਮਰੂਦ ਜਿਹੜੇ ਆ ਵੱਡੇ ਹੋਣੇ ਸ਼ੁਰੂ ਹੋ ਗਏ ਆ, ਪੱਕਣੇ ਸ਼ੁਰੂ ਹੋ ਗਏ ਆ। ਇਹ ਦੇਖੋ ਜੀ ਕਿੱਡਾ ਵੱਡਾ ਹੋਇਆ ਪਿਆ, ਪਰ ਸ਼ਾਇਦ ਹਜੇ ਕੱਚਾ ਆ ਇਹ, ਪੱਕਿਆ ਨਹੀਂਗਾ, ਪੋਲਾ ਨਹੀਂ ਹੋਇਆਗਾ। ਚਲੋ ਹੁਣ ਮੇਰੇ ਕੋਲ ਜ਼ਿਆਦਾ ਟਾਈਮ ਨਹੀਂਗਾ ਇੱਥੇ ਘੁੰਮਣ ਦਾ ਤੇ ਮੈਂ ਪਾਉਣੀ ਆ ਪਾਥੀਆਂ, ਬਣਾਉਣੀ ਅੱਜ ਦਾਲ। ਸ਼ੱਕਰਕੰਦੀਆਂ ਫੈਲੀਆਂ ਪਈਆਂ ਪੂਰੀਆਂ। ਇਹ ਦੇਖੋ, ਇੱਥੇ ਕਬੂਤਰ ਬਹਿ ਜਾਂਦੇ ਉੱਤੇ ਤਾਰਿਆ ਤੇ ਇਹ ਸਾਰੇ ਇੱਧਰ ਬਿੱਠਾ ਕਰ ਦਿੰਦੇ ਨਾ, ਸਾਰੀਆਂ ਚਿੱਟ ਚਿੱਟੀਆਂ ਕੀਤੇ ਪਏ ਪੱਤੇ ਇਹਨਾਂ ਦੇ। ਇਹ ਹੈਗੇ ਜੀ ਪਾਥੀਆਂ, ਇੱਧਰੋਂ ਪਾਉਨੇ ਆ। ਪਿਆਜ਼ ਵਾਲੇ ਆ ਗਏ, ਸੀਕਰ ਕਾ ਪਿਆਜ਼। ਇਹ ਗਾਰਡਨ ਵਿੱਚ ਤੋੜ ਕੇ ਲਿਆਂਦੇ ਆ ਕਿੰਨੂ ਚਾਰ। ਇੱਕ ਹੋਰ ਸੀਗਾ, ਉਹ ਪਤਾ ਨਹੀਂ ਕਿੱਧਰ ਚਲੇ ਗਿਆ, ਕਿਉਂਕਿ ਤੋੜ ਕੇ ਲੈ ਗਿਆ, ਪਤਾ ਨਹੀਂ ਕੋਈ ਪੰਛੀਆਂ ਨੇ ਸਿੱਟ ਸੁੱਟ ਦਿੱਤਾ। ਤੇ ਹੁਣ ਇਹਨਾਂ ਨੂੰ ਮੈਂ ਤੱਤੇ ਪਾਣੀ 'ਚ ਭੇਣੀ ਆ, ਕਿਉਂਕਿ ਠੰਡਾ ਮੌਸਮ ਹੈ ਨਾ, ਫਿਰ ਥੋੜ੍ਹੇ ਜਿਹੇ ਤੱਤੇ ਕਰਕੇ ਖਾਈਏ ਵਧੀਆ ਲੱਗ, ਫਿਰ ਨਹੀਂ ਤਾਂ ਜ਼ੁਕਾਮ ਵਗੈਰਾ ਹੋ ਜੂ, ਠੰਡ ਲੱਗ ਜੂਗੀ। ਦਾਲ ਧਰਤੀ ਹੈ ਤੇ ਮੰਮੀ ਨੇ ਜਿਹੜੇ ਗਾਈਆਂ ਦਾ ਪੇੜਾ ਉਹ ਠੰਡਾ ਹੋਣਾ ਪਾਤਾ ਇੱਧਰ। ਅੱਜ ਹਮਾਮ ਦੇ ਇੱਟਾਂ ਲੱਗ ਰਹੀਆਂ, ਉਸ ਵਾਸਤੇ ਬਣਾ ਲਈ ਆ ਮਿੱਟੀ। ਲੱਗਦੀ ਆ ਥੋੜੀ ਜਿਹੀ ਪਤਲੀ।
ਉਹ ਤਾਂ ਪੈ ਜੂਗੀ ਮਿੱਟੀ।
ਇੱਧਰ ਲਾਉਣੀ ਆ ਇਹਦੀ, ਉੱਤੋਂ ਪੱਟੀਆਂ ਸੀ, ਇਹਦੇ ਵਿੱਚ ਧੂੰਆਂ ਵਗੈਰਾ ਜੰਮ ਗਿਆ ਸੀ। ਹੁਣ ਮੈਂ ਜਾ ਰਹੀ ਸੀ ਛੱਤ ਤੇ, ਜੋ ਸੋਲਰ ਪਲੇਟਾਂ ਲਾਈਆਂ ਆ ਉਹ ਦੇਖਣ ਜਾ ਰਹੀ ਸੀਗੀ ਨਾ, ਸੈੱਟ ਕਿਵੇਂ ਕੀਤੀਆਂ ਹੋਈਆਂ ਆ। ਤੇ ਇਹ ਦੇਖੋ, ਇਹ ਇਹ ਵਾਲੀ ਜਿਹੜੀ ਹੈਗੀ ਆ, ਇਹ ਮੇਰੇ ਸਕੂਲ ਟਾਈਮ ਦੀ ਪਿਕ ਹੈ। ਮੈਨੂੰ ਇਸ ਤਰ੍ਹਾਂ ਯਾਦਾਂ ਆਪਦੀਆਂ ਸੰਭਾਲ ਕੇ ਰੱਖਣੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਮੈਂ ਸੰਭਾਲ ਕੇ ਰੱਖਦੀ ਹਾਂ। ਤੇ ਇਹ ਵੀ ਮੇਰੇ ਦੁਆਰਾ ਬਣਾਈ ਹੋਈ ਇੱਕ ਸੀਨਰੀ ਆ। ਇੱਧਰ ਆਹ ਵਾਲੀ ਲੱਗੀ ਹੋਈ ਆ, ਥੋੜੇ ਪੁਰਾਣੀਆਂ ਹੋ ਗਈਆਂ ਕਾਫੀ।
ਚਲੋ ਚੱਲਦੇ ਹਾਂ ਛੱਤ ਤੇ, ਦੇਖਦੇ ਹਾਂ ਕਿਸ ਤਰ੍ਹਾਂ ਸੈੱਟ ਕਰਕੇ ਗਏ ਆ ਪਲੇਟਾਂ। ਵੈਸੇ ਤਾਂ ਅੱਜ ਬੱਦਲ ਬਣੇ ਹੋਏ ਆ, ਕਈ ਜਗ੍ਹਾ ਤਾਂ ਮੀਂਹ ਵੀ ਪੈ ਰਹੇ ਆ ਨਾ, ਤੇ ਸੂਰਜ ਹਲਕਾ ਹਲਕਾ ਦਿਖ ਰਿਹਾ ਉੱਧਰ। ਤੇ ਇੱਥੋਂ ਮੈਂ ਤੁਹਾਨੂੰ ਇਸ ਛੱਤ ਤੋਂ ਪਿੰਡ ਦਾ ਵਿਊ ਦਿਖਾਉਣੀ ਆ ਕਿਸ ਤਰ੍ਹਾਂ ਦਾ ਲੱਗਦਾ। ਦੇਖੋ, ਇੱਧਰ ਵਾਟਰ ਵਰਕਸ ਦੀ ਟੈਂਕੀ ਹੈ, ਇੱਧਰ ਇੱਕ ਨਵਾਂ ਘਰ ਬਣ ਰਿਹਾ ਪਿੱਛੇ, ਬਿਲਕੁਲ ਨਾਲ ਨਾਲ ਘਰ ਆ ਸਾਡੇ, ਸ਼ਹਿਰਾਂ ਤਰ੍ਹਾਂ ਅਟੈਚ ਹੈ। ਇਸ ਤਰ੍ਹਾਂ ਲੱਗਦਾ ਘਰ ਆਪਣਾ ਉੱਪਰੋਂ। ਇਹ ਲਾਇਆ ਸੋਲਰ ਪਲੇਟਾਂ ਵਾਲਾ ਜਿਹੜਾ ਸਟੈਂਡ ਫਿਕਸ ਕੀਤਾ। ਪਲੇਟਾਂ ਤਾਂ ਆਪਾਂ ਕਾਫੀ ਟਾਈਮ ਦੀਆਂ ਲਵਾ ਰੱਖੀਆਂ, ਪਰ ਇਹ ਇਸ ਤਰ੍ਹਾਂ ਥੱਲੇ ਛੱਤ ਤੇ ਰੱਖੀਆਂ ਹੋਈਆਂ ਸੀ। ਹੁਣ ਇਸ ਵਾਸਤੇ ਇਹ ਸਟੈਂਡ ਫਿਕਸ ਕਰ ਲਿਆ ਨਾ ਤੇ ਉਸ ਨੂੰ ਪੱਕਾ ਕੀਤਾ ਆ। ਫਿਰ ਹੌਲੀ ਹੌਲੀ ਇਸ ਤੇ ਲਾ ਦੇਣਗੇ, ਜਦੋਂ ਇਹ ਪੱਕ ਗਿਆ ਨਾ ਸੀਮੈਂਟ, ਉਦੋਂ ਲਾ ਦੇਣਗੇ ਨਾ। ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਇੰਨਾ ਕੁ ਕੰਮ ਹੋ ਗਿਆ, ਹੌਲੀ ਹੌਲੀ ਹੋਰ ਲੱਗ ਜਾਣਗੀਆਂ। ਤਾਂ ਵੈਸੇ ਵੀ ਰਾਜਸਥਾਨ 'ਚ ਗਰਮੀ ਬਹੁਤ ਪੈਂਦੀ ਤੇ ਗਰਮੀ 'ਚ ਫਿਰ ਸੋਲਰ ਪਲੇਟਾਂ ਦੀ ਬਿਜਲੀ ਜਿਹੜੀ ਕੰਮ ਲੈ ਲਈਦੀ ਆ। ਚਲੋ ਹੁਣ ਮੈਂ ਚੱਲਦੀ ਹਾਂ ਥੱਲੇ, ਕੰਮ ਕਾਜ ਕਰਨੇ ਆ। ਲਓ ਜੀ, ਹੁਣ ਹੋ ਗਿਆ ਟਿਊਸ਼ਨ ਦਾ ਟਾਈਮ ਤੇ ਇੱਧਰ ਬੱਚੇ ਲੱਗੇ ਹੋਏ ਆ ਆਪਦੀ ਸਟੱਡੀ ਕਰਨ ਵਾਸਤੇ, ਡਰਾਇੰਗ ਕਰਨ ਵਾਸਤੇ। ਤੇ ਆਹ ਵਾਲੀ ਬੱਚੀ ਲੈ ਕੇ ਆਈ ਬਹੁਤ ਸੋਹਣੀ ਡਰਾਇੰਗ ਬਣਾ ਕੇ, ਜਿਵੇਂ ਤੁਹਾਡੇ ਨਾਲ ਮੈਂ ਪਹਿਲਾਂ ਵੀ ਸ਼ੇਅਰ ਕੀਤੀ ਸੀਗੀ ਵੀ ਇਹਦੀਆਂ ਡਰਾਇੰਗ ਜਿਹੜੀਆਂ ਬਹੁਤ ਹੀ ਵਧੀਆ ਹੁੰਦੀਆਂ ਆ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੀ ਸੋਹਣੀ ਡਰਾਇੰਗ ਜਿਹੜੀ ਇਹ ਕ੍ਰਿਸ਼ਨ ਜੀ ਦੀ ਬਣਾ ਕੇ ਲਿਆਈ ਹੈ। ਇਹ ਦੇਖੋ ਜੀ, ਇਹ ਵਾਲੀ ਡਰਾਇੰਗ ਹੈਗੀ ਆ ਕ੍ਰਿਸ਼ਨ ਜੀ ਦੀ ਬਣਾ ਕੇ ਲਿਆਈ ਹੋਈ, ਬਹੁਤ ਹੀ ਸੋਹਣੀ, ਕਿੰਨੀ ਪਿਆਰੀ ਹੈ ਨਾ। ਵੈਕਸ ਕਲਰ ਕੀਤੀ ਹੈ ਨਾ ਇਸ ਵਿੱਚ, ਬਾਂਸਰੀ ਵਜਾ ਰਹੇ ਕ੍ਰਿਸ਼ਨ ਜੀ। ਤੇ ਇਹ ਕਿੱਥੋਂ ਦੇਖ ਕੇ ਬਣਾਈ ਸੀਗੀ?
मैम वो कान्हा का होता है ना गिफ्ट।
ਅੱਛਾ, ਗਿਫਟ ਸੇ ਦੇਖ ਕੇ ਬਣਾਈ ਹੈ।
हाँ।
ਵੀ ਜ਼ਰੂਰ ਇਹਦੀ ਪ੍ਰੇਜ਼ ਜ਼ਰੂਰ ਕਰਿਓ ਵੀ ਇਸ ਬੱਚੀ ਦੀ ਡਰਾਇੰਗ ਜਿਹੜੀ ਹੈਗੀ ਆ ਬਹੁਤ ਹੀ ਸੋਹਣੀ ਆ, ਬਹੁਤ ਹੀ ਵਧੀਆ ਡਰਾਇੰਗ ਬਣਾਉਂਦੀ ਆ। ਕਿੰਨੀ ਸੋਹਣੀ ਲੱਗ ਰਹੀ ਆ। ਬਹੁਤ ਮਿਹਨਤ ਦਾ ਕੰਮ ਹੈ ਨਾ ਇਹ ਵੀ। ਦੱਸਿਓ ਜੀ ਕਮੈਂਟ ਕਰਕੇ ਕਿਵੇਂ ਲੱਗੀ ਇਹਦੀ ਡਰਾਇੰਗ। ਇਹ ਤਾਂ ਇਹਨੇ ਇਸਨੇ ਕਲਰ ਯੂਜ਼ ਕੀਤੇ ਆ ਨਾ, ਜਿਹੜੀ ਪੈਨਸਲ ਨਾਲ ਵੀ ਡਰਾਇੰਗ ਬਣਾਉਂਦੀ ਆ ਉਹ ਵੀ ਬਹੁਤ ਸੋਹਣੀ ਬਣਾਉਂਦੀ ਆ। ਲਓ ਜੀ, ਚੰਚਲ ਨੇ ਇਹ ਇੱਕ ਨਵੀਂ ਡਰਾਇੰਗ ਬਣਾ ਲਈ ਆ, ਬਹੁਤ ਸੋਹਣੀ ਪਰੀ ਵਾਲੀ ਬਣਾਈ ਹੈ ਨਾ, ਕ੍ਰਿਸਮਸ ਸਪੈਸ਼ਲ। ਚਲੋ ਵਧੀਆ ਆ, ਬੱਚੇ ਬਹੁਤ ਸੋਹਣੀ ਡਰਾਇੰਗ ਕਰਦੇ ਆ ਤੇ ਪਲੀਜ਼ ਇਹਨਾਂ ਨੂੰ ਥੋੜਾ ਐਪਰੀਸ਼ੀਏਟ ਕਰਿਆ ਕਰੋ, ਬੱਚਿਆਂ ਦੀ ਪ੍ਰਸ਼ੰਸਾ ਕਰਿਆ ਕਰੋ ਜੋ ਇਹਨਾਂ ਨੂੰ ਵਧੀਆ ਲੱਗੂਗਾ। ਤੇ ਚੰਚਲ ਦੇ ਨਾਮ ਤੇ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੀ ਇਸ ਦੀ ਡਰਾਇੰਗ। ਹੁਣ ਛੇ ਵੱਜਣ ਵਾਲੇ ਆ ਤੇ ਅੱਜ ਮੈਂ ਬੱਚਿਆਂ ਨੂੰ ਪੰਜ ਦਸ ਮਿੰਟ ਪਹਿਲਾਂ ਹੀ ਛੁੱਟੀ ਕਰਤੀ ਸੀ ਕਿਉਂਕਿ ਬੱਚੇ ਠੰਡ ਕਰਕੇ ਥੋੜ੍ਹੇ ਹੀ ਆਏ ਸੀਗੇ। ਵੈਸੇ ਵੀ ਹੁਣ ਹੌਲੀਡੇ ਚੱਲ ਰਹੀਆਂ, ਇਸ ਕਰਕੇ ਬੱਚੇ ਘੱਟ ਹੀ ਆਉਂਦੇ ਆ ਤੇ ਮੈਂ ਕਿਹਾ ਠੰਡ ਆ, ਚਲੋ ਜਾਓ ਛੇਤੀ ਛੇਤੀ ਤੁਸੀਂ ਘਰੇ। ਤੇ ਦਿਨੋਂ ਦਿਨ ਹੁਣ ਠੰਡ ਵੱਧਦੀ ਜਾ ਰਹੀ ਹੈ। ਵੈਸੇ ਵੀ ਅੱਜ ਮੌਸਮ ਬੱਦਲਾਂ ਜਿਹਾ ਕਰਕੇ ਹੈ ਨਾ, ਤਾਂ ਹਵਾ ਜੀ ਵੀ ਚੱਲ ਰਹੀ ਹੈ ਜੀ, ਧੁੱਪ ਹੈ ਨਹੀਂ ਗੀ, ਤਾਂ ਕਰਕੇ ਠੰਡ ਵੀ ਜ਼ਿਆਦਾ ਲੱਗ ਰਹੀ ਹੈ। ਤੇ ਇਹ ਸੀਗਾ ਜੀ ਅੱਜ ਆਪਣਾ ਵਲੌਗ ਤੇ ਵਲੌਗ ਦਾ ਕਰ ਰਹੇ ਹਾਂ ਆਪਾਂ ਐਂਡ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਤੁਹਾਡੇ ਸੋਹਣੇ ਸੋਹਣੇ ਕਮੈਂਟ ਆਪਾਂ ਨੂੰ ਬਹੁਤ ਵਧੀਆ ਲੱਗਦੇ ਆ ਜੀ।
ਠੀਕ ਹੈ ਜੀ, ਨੈਕਸਟ ਟਾਈਮ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।